ਅੱਜ ਚ ਚੋਣਾਂ ਦੀ ਦੌੜ ਸ਼ੁਰੂ ਹੋਣ ਵਾਲਾ ਹੈ ਅਜੀਹੇ ਚ ਸਾਰੀਆਂ ਹਸਤੀਆਂ ਇਸ ਇਤਨਾ ਪੱਪਾ ਪਾਲ ਹਨ ਅਤੇ ਲੋਕਾਂ ਨੂੰ ਆਪਣੇ ਪੱਖੀ ਕਰਨ ਦੇ ਲਈ ਲੋਕਾਂ ਤੱਕ ਆਪਣੀਆਂ ਪਾਰਟੀਆਂ ਦੀਆਂ ਨੀਤੀਆਂ ਪਹੁੰਚਾਉਣ ਚ ਲੱਗੀਆਂ ਹੋਈਆਂ ਹਨ ਅਤੇ ਅਜੀਹੇ ਕੁਝ ਪਠਾਨਕੋਟ ਵੀਖੇ ਵੀ ਵੇਖਣ ਨੂੰ ਮਿਲਿਆ ਜਿੱਥੇ ਪਾਜਪਾ ਵੱਲੋਂ ਕੇਂਦਰ ਦੀਆਂ ਸਹੂਲਤਾਂ ਲੋਕਾਂ ਤੱਕ ਪਹੁੰਚਾਉਣ ਦੇ ਲਈ ਕੈਂਪ ਲਗਾਏ ਜਾ ਰਹੇ ਸਨ ਤਾਜੋ ਲੋਕਾਂ ਤੱਕ ਸੁਨੇਹਾ ਪਹੁੰਚਾਇਆ ਜਾ ਸਕੇ ਕਿ ਪੰਜਾਬ 'ਚ ਜੋ ਜਨਹਿਤ ਸਹੂਲਤਾ ਦਿੱਤੀਆਂ ਚਾਰੀਆਂ ਹਨ ਉਹਨਾਂ ਵਿੱਚੋਂ ਜ਼ਿਆਦਾਤਰ ਸਿੰਧ ਸਰਕਾਰ ਦੇ ਹੀ ਦੇਣ ਹੈ ਪਰ ਇਨਾ ਕੈਂਪਾਂ ਨੂੰ ਲਾਇਕੇ ਕਲਜੀਲਾ ਪੁਲਿਸ ਵੱਲੋਂ ਬੀਤੇ ਦਿਨ ਭਾਜਪਾ ਦੇ ਆਗੂਆਂ ਨੂੰ ਨਜ਼ਰਬੰਦ ਕਰ ਲਿਆ ਗਿਆ ਅਤੇ ਕੋਈ ਕੈਂਪ ਨਹੀਂ ਲਗਾਉਣ ਦਿੱਤਾ ਗਿਆ ਜਿਸ ਦੇ ਚੱਲਦੇ ਅੱਜ ਭਾਜਪਾ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਆਪਣਾ ਰੋਸ ਜ਼ਾਹਰ ਕੀਤਾ ਅਤੇ ਮੁੱਖ ਮੰਤਰੀ ਦਾ ਪੁਤਲਾ ਵੀ ਫੁੱਪਕਿਆ ਸੂਬੰਦੀ ਜਾਣਕਾਰੀ ਦਿੰਦੇ ਹੋਏ ਭਾਜਪਾ ਆਗੂਆਂ ਨੇ ਕਿਹਾ ਕਿ ਸੂਬਾ ਸਰਕਾਰ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਜਨਹਿਤ ਸਕੀਮਾਂ ਨੂੰ ਆਪਣਾ ਨਾਮ ਦੇ ਕੇ ਲੋਕਾਂ ਦਾ ਵਾਹਵਾਹੀ ਲੁੱਟ ਰਹੀਆਂ ਅਤੇ ਕੇਂਦਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਕੈਂਪ ਲਗਾਏ ਜਾ ਰਹੇ ਹਨ ਤਾਂ ਜੋ ਗਰੀਬ ਲੋਕਾਂ ਨੂੰ ਇਹਨਾਂ ਦੇ ਪਿੰਡਾਂ ਵਿਖੇ ਸਹੂਲਤਾ ਮਿਲ ਸਕੇ ਅਤੇ ਉਹਨਾਂ ਨੂੰ ਸਹੂਤਾ ਕੇਂਦਰਾ ਚ ਖੱਜਲ ਖਵਾਣਾ ਨਾ ਹੋਣਾ ਪਵੇ। पर भाजपा का ही कम सूबा सरकार को रास नहीं आया अति सूबा सरकार वालों जिले के भाजपा आगुआ अपने अपने घर विखे नज़रबंद कर देता गया जिसके दे रोस वज्जो अज उन्होंने वालों मुख्यमंत्री का पुतला फूक के रोस प्रदर्शन किता गया बने रहो साढ़े ना तो देख रहो पंजाब जे के न्यूज देखो आप सबू पता ही है कि परसों तो ਇਸ ਰਤ ਕੰਦਨ ਤੋਂ ਪੰਜਾਬ ਦੀ ਸਰਕਾਰ ਨੂੰ ਇੱਕ ਪਤਾ ਨਹੀਂ ਕੀ ਹੋਇਆ ਕਿ ਅਸੀਂ ਪਿਛਲੇ ਡੇਢ ਮਹੀਨੇ ਤੋਂ ਕੈਂਪ ਲਗਾ ਰਹੇ ਹਾਂ ਔਰ ਇਸ ਕੈਂਪਾਂ ਦੀ ਗਿੰਦੀ ਜਿਹੜੀ ਹੈ ਉਸ ਜਾਨਪੁਰ ਦੇ ਵਿੱਚ ਲਗਾਤਾਰ ਚਲਦੀ ਰਹੀ ਔਰ ਪਿਛਲੇ 4-5 ਦਿਨ ਤੋਂ ਅਸੀਂ ਇਹ ਕੈਂਪ ਜਿਹੜੇ ਆ ਕੋਈ ਕੋਏ ਹਲਕੇ ਵਿੱਚ ਲਗਾਏ ਉਸ ਕੈਂਪ ਦੇ ਮਾਧਿਅਮ ਦੇ ਨਾਲ ਅਸੀਂ ਗਰੀਬ ਜਨਤਾ ਨੂੰ ਉਹਨਾਂ ਦੇ ਦਵਾਰੇ ਜਾ ਕੇ ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਉਹਨਾਂ ਦੀ ਇਹ ਕੇਂਦਰ ਸਰਕਾਰ ਦੀ ਜਿਹੜੀ ਯੋਜਨਾਵਾਂ ਉਹਨਾਂ ਦਾ ਲਾਭ ਦੇਣ ਲਈ ਉਹਨਾਂ ਦੇ ਕਾਰਡ ਬਣਾ ਰਹੇ ਹਾਂ ਮੈਂ ਸਮਝਦਾ ਇੱਕ ਬੜਾ ਭਲਾਈ ਦਾ ਕੰਮ ਸੀ ਸਭ ਭਾਰਤੀ ਜਨਤਾ ਪਾਰਟੀ ਦੇ ਕਰਮਚਾਰੀ ਆਪਣਾ ਕੰਮ ਕਰ ਰਹੇ ਸੀ ਪਰ ਮੈਨੂੰ ਨਹੀਂ ਸਮਝ ਆਈ ਕਿ ਇਹਨਾਂ ਨੂੰ 4 ਦਿਨ ਦੇ ਵਿੱਚ ਕੀ ਹੋਇਆ ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨੋਂ ਜਿਹੜਾ ਸੰਸੋਧੀਆਂ ਦੇ ਕੇ ਬਿਆਨ ਆਇਆ ਕਿ ਅਸੀਂ ਸਾਮ-ਦਾਮ ਦੰਡ ਵੇਦ ਮਾਰਾਂਗੇ ਕੁੱਟਾਂਗੇ ਲੜਾਂਗੇ ਪਰਚੇ ਦਰਜ ਕਰਾਵਾਂਗੇ ਬਾਜਪਾ ਦੇ ਕਰਮਚਾਰੀ ਹੁਣ ਕਾਂਗਰਸ ਦੇ ਕਰਮਚਾਰੀ ਉਹ ਸਾਡੀ ਵਿਰੋਧੀ ਪਾਰਟੀ ਛਿਣੀਆਂ ਆਉਣਗੇ ਸਭ ਕਰਮਚਾਰੀਆਂ ਨੂੰ ਅਸੀਂ ਆਪਣਾ ਡਰਾਵਾਂਗੇ ਉਹ ਚਕਲਾ ਚੋਣਾਂ ਜਿੱਤਾਂਗੇ ਅਸੀਂ ਸੋਚ ਇਸ ਸੋਧਿਆ ਹੀ ਉਹਨੂੰ ਪਰਸੋ ਤੋਂ ਇਹਨਾਂ ਨੇ ਕਰਵਿਤ ਕੀਤਾ ਔਰ ਦੂਸਰੀ ਗੱਲ ਮੈਂ ਆਪਣੇ ਪਾਰਟੀ ਦੇ ਕਾਰਜਕਰਤਾ ਦੇ ਮਾਧਿਅਮ ਦੇ ਨਾਲ ਔਰ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੇ ਹੁਕਮਾਂ ਦੇ ਮੁਤਾਬਕ ਤਾਂ ਕਹਿ ਰਿਹਾ ਆਂ ਪ੍ਰਦੇਸ਼ ਅគ្ਸ਼ਰ ਦਾ ਵੀ ਬਿਆਨ ਆਇਆ ਹੋਏਗਾ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਅੱਗੇ ਵੀ ਸੜਕਾਂ ਤੇ ਰੰਦਾ ਹੀ ਕੋਈ ਵੀ ਸਰਕਾਰ ਤੇ ਉਹਨੂੰ ਕੋਈ ਗਿਰੋਜ ਨਹੀਂ ਹੈ ਸਾਨੂੰ ਜਨਤਾ ਦੀ ਸੇਵਾ ਕਰਨ ਲਈ ਕੋਈ ਨਹੀਂ ਰੋਕ ਸਕਦਾ ਭਗਵੰਤ ਮਾਨ ਜੀ ਤੁਸੀਂ ਨਹੀਂ ਰੋਕ ਸਕਦੇ ਤੇ ਤੁਹਾਡੇ ਦੁਆਰਾ ਠੇਕੇ ਦੇ ਦਿੱਤੀ ਗਈ ਸੀ ਸਰਕਾਰ ਹੈ ਕੇਜਰੀਵਾਰ ਉਸ ਤੇ ਸੋਧਿਆ ਉਹ ਤੇ ਭੋਲੀ ਜਾਏ ਉਹ ਇੱਕ ਹਾਰਿਆ ਹੋਇਆ ਇੱਕ ਨਕਾਮ ਆਦਮੀ ਹੈ ਮੈਂ ਇੱਕ ਵਾਰ ਫਿਰ ਤੋਂ ਆਪਣੇ ਕਾਰਕਟਰ ਦਾ ਵੀ ਧੰਨਵਾਦ ਕਰਦਾ ਮੈਂ ਇਸ ਮੰਡਲ ਦੇ ਅਧਿਖਤ ਨਾਰਥ ਮੰਡਲ ਦੇ ਨਿਪੁੰਜੀ ਸਾਊਥ ਮੰਡਲ ਦੇ ਅਧਿਖਤ ਅਮਨ ਜੀ ਪਿਆਤੀ ਮੰਡਲ ਦੇ ਅਧਿਖਤ ਪ੍ਰਵੀਨ ਕਟੋੜ ਜੀ ਆਏ ਨੇ ਔਰ ਉਹਨਾਂ ਦੇ ਨਾਲ ਆਏ ਸ੍ਰੀ ਜਮਾਦਨ ਜੀ ਹਨੀ ਰਾਮਪਾਲ ਜੀ ਅਨਿਲ ਵਾਸੂਦੇਵ ਜੀ ਹੋਰ ਸਭ ਕਾਰਕਿਰਤਾ ਕੈਂਪ ਜਾਰੀ ਰਹਿਣਗੇ ਤੁਹਾਡੇ ਲਗਾਤਾਰ ਕੈਂਪ ਚਾਦੇ ਰਹਿਣਗੇ ਜਾਰੀ ਰਹਿਣਗੇ ਔਰ ਜਨਤਰੀ ਸੇਵਾ ਕਰਨ ਨੂੰ ਕੋਈ ਵੀ ਕਾਨੂੰਨੀ ਰੋਕ ਸਕਦਾ ਸਾਡੇ ਉਹਨਾਂ ਨੂੰ ਪੁੱਛੋ ਕਿ ਉਹਨਾਂ ਕਿਹਾਂ ਕਿਪਤੀ ਹੈ ਜਾਂ ਸਰਕਾਰ ਦੁਆਰਾ ਕੇਂਦਰ ਸਰਕਾਰ ਦੁਆਰਾ ਇੱਕ ਯੋਜਨਾਵਾਂ ਚੱਲਦੀ ਹੈ ਕਿਸੇ ਗਰੀਬ ਨੂੰ ਜਾਂ ਵਿਸ਼ਕਰਮਾ ਤਹਿਤ ਉਹਨੂੰ ਟੂਲ ਕਿਟ ਮਿਲ ਜਾਂਦੀ ਹੈ ਜਾਂ ਕਾਰਪੈਂਡਰ ਨੂੰ ਉਹਨੂੰ ਵਸਤਰ ਮਿਲ ਜਾਂਦੇ ਆ ਜਾਂ ਕਿ ਸਲਾਈ ਮਸ਼ੀਨ ਮਿਲ ਜਾਂਦੀ ਹੈ ਇਹਨਾਂ ਨੂੰ ਕੀ ਆ ਤਕਲੀਫ ਹੈ ਇਹ ਉਹਨਾਂ ਨੂੰ ਪੁੱਛੋ ਕਿਸੇ ਭੈਣ ਦਾ ਕਿਸੇ ਭਰਾ ਦਾ ਮਕਾਨ ਟੁੱਟਦਾ ਪਿਆ ਹੈ ਉਹਨੂੰ ਆਵਾਜ਼ ਯੋਜਨਾ ਦੇ ਤਹਿਤ ਨੂੰ ਪੈਸਾ ਮਿਲ ਜਾਏਗਾ। ਕੀ ਆ ਇਸ ਲਈ ਉਹਨੂੰ ਕੀ ਤਕਲੀਫ ਹੈ? ਇਹ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ। ਵੀ ਮੰਨਦੇ ਸਰਕਾਰ ਜਿਹੜੀ ਕੇਂਦਰ ਸਰਕਾਰ ਦੀ ਸਕੀਮਾਂ ਲੋਕਾਂ ਤੱਕ ਪਹੁੰਚਣ ਜਿਹੜੀ ਨਾਕਾਮ ਰਹੀ ਹੈ। ਬਿਲਕੁਲ ਜੇ ਨਾਕਾਮ ਰਹੀ ਹੈ ਤਾਂ ਸਾਨੂੰ ਆਉਣਾ ਪਿਆ। ਪਿਛਲੇ 3.5 ਸਾਲ ਤੋਂ ਕਾੜੀ ਯੋਜਨਾ ਲਗਾਤਾਰ ਚੱਲ ਰਹੀ ਹੈ ਪਰ ਫਿਰ ਵੀ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਪਿਛਲੇ 1 ਮਹੀਨੇ ਤੋਂ 7 ਤੋਂ 8000 ਕਾਰਡ ਬਣਾ ਚੁੱਕੇ ਹਾਂ। ਔਰ ਲਗਭਗ ਮੈਨੂੰ ਲੱਗਦਾ ਹੈ 25 ਤੋਂ 30 ਹਜ਼ਾਰ ਇਹ ਜਿਹ ਰਿਕੁਆਇਰਮੈਂਟ ਹੋ ਰਹਾ ਔਰ ਭਾਰਤੀ ਜਨਤਾ ਪਾਰਟੀ ਉਤਨੀ ਤੱਕ ਤਰ ਤੱਕ ਬੈਠੇਗੀ ਨਹੀਂ ਕੋਈ ਕਾਰਕਟਰ ਨਹੀਂ ਬੈਠੇਗਾ ਜਦੋਂ ਤੱਕ ਇਸ ਸੂਬੇ ਦਾ ਇੱਕ ਇੱਕ ਵਿਅਕਤੀ ਨੂੰ ਲਾਭ ਨਾ ਮਿਲ ਜਾਏ ਜੇ ਭਗਵੰਤ ਜੀ ਸਰਕਾਰ ਦਾ ਉਤਲਾ ਫੂਕ ਰਹੇ ਆ ਔਰ ਮੈਂ ਕਹਿਣਾ ਚਾਹਾਂਗਾ ਭਗਵੰਤ ਜੀ ਸਰਕਾਰ ਨੂੰ ਔਰ ਮੈਂ ਕੀ ਹੈ ਇੱਕ ਸਮਝ ਲਓ ਕਿ ਅੱਜ ਐਂਡ ਹੈ ਤੁਸੀਂ ਜੋ ਵੀ ਕਰੋਗੇ ਤੁਹਾਨੂੰ ਇਹਦਾ ਉਲਟਾ ਜਵਾਬ ਮਿਲੇਗਾ ਕੱਲ ਮੈਂ ਪੁਲਿਸ ਤੇ ਪ੍ਰਸ਼ਾਸਨ ਦੇ ਲੋਕ ਮੇਰੇ ਕੋਲ ਆਏ ਸੀ ਉਹਨਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਉਹ ਆਪਣੀ ਮਜਬੂਰੀ ਨਾਲ ਆਏ ਸੀ ਇਹਨਾਂ ਦੇ ਉਹ ਆਪਣਾ ਹੁਕਮਾਂ ਦੇ ਮੁਤਾਬਕ ਆਏ ਸੀ ਮੈਂ ਉਹਨਾਂ ਨੇ ਪੁੱਛਿਆ ਕਿ ਦੱਸੋ ਸਾਡਾ ਕਸੂਰ ਕੀ ਹੈ ਜਵਾਬ ਕੋਈ ਨਹੀਂ ਆ ਮੈਂ ਪੱਤਰਕਾਰ ਮਾਧਿਅਮ ਦੇ ਆਪ ਦੇ ਸਭ ਲੋਕ ਆਵਤ ਹੈ ਆਪ ਦੇ ਆਪਣੀ ਗਰਮੀ ਵਿੱਚ ਬਹੁਤ ਬਹੁਤ ਸਵਾਗਤ ਹੈ ਭਰਾ ਆਪ ਵੀ ਪੁੱਛੋ ਉਹਨਾਂ ਨੂੰ ਕਿ ਇਹਨਾਂ ਕੈਂਪਾਂ ਦੇ ਨਾਲ ਤੁਹਾਨੂੰ ਨੁਕਸਾਨ ਕਿਆ ਹੈ ਦੂਸਰੀ ਗੱਲ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਵਾਂ ਇਹ ਲੋਕ ਕਹਿੰਦੇ ਆ ਕਿ ਡਾਟਾ ਚੋਰੀ ਹੋਇਆ ਇਹਨਾਂ ਨੂੰ ਇਹ ਵੀ ਪੁੱਛ ਲੈਣਾ ਕਿ ਜਦੋਂ ਭੈਣਾ ਦੇ ਤੁਸੀਂ 1-1000 ਰੁਪਏ ਦੇ ਫਾਰਮ ਭਰੇ ਸੀ ਆਧਾਰ ਕਾਰਡ ਲਏ ਸੀ OTP ਲਏ ਸੀ ਤਾਂ ਉਸ ਟਾਈਮ ਤੇ ਡਾਟਾ ਚੋਰੀ ਨਹੀਂ ਹੋਇਆ ਕਿ ਉਸ ਟਾਈਮ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਈ ਇਸ ਲਈ ਮੈਂ ਇੱਕ ਵਾਰ ਫੇਰ ਤੋਂ ਆਪਣੇ ਕਰਮਕਦਰਾਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਇਸ ਸਰਕਾਰ ਨੂੰ ਚੇਤਾਵਨੀ ਵੀ ਦਿੰਦਾ ਅੱਗੇ ਤੋਂ ਅਸੀਂ ਹਰਕਤਾਂ ਕਰੋਗੇ ਤੇ ਮੂੰਹ ਤੋੜ ਜਵਾਬ ਵੀ ਕਰਾਂਗੇ ਧੰਨਵਾਦ